ਅੱਜ ਐਸਜੀਪੀਸੀ ਅੰਤਰਿਮ ਕਮੇਟੀ ਦੀ ਬੈਠਕ, ਵੱਖ-ਵੱਖ ਪੰਥਕ ਮੁੱਦਿਆਂ ਤੇ ਹੋਵੇਗੀ ਚਰਚਾ। ਮੀਟਿੰਗ ਤੋਂ ਬਾਅਦ ਧਾਮੀ ਕਰਨਗੇ ਪ੍ਰੈਸ ਕਾਨਫਰੰਸ। ਅਵਾਰਾ ਕੁੱਤੇ ਦੇ ਵੱਢਣ ਤੇ ਹੁਣ ਹਰਿਆਣਾ ਸਰਕਾਰ ਦੇਵੇਗੀ ਮੁਆਵਜ਼ਾ। ਹਲਕਾ ਵੱਢਣ ਤੇ ਦਸ ਹਜ਼ਾਰ ਤੇ ਜ਼ਿਆਦਾ ਵੱਢਣ ਤੇ ਵੀਹ ਹਜ਼ਾਰ ਰੁਪਏ ਦਾ ਮੁਆਵਜ਼ਾ। ਅਵਾਰਾ ਪਸ਼ੂਆਂ ਕਰਕੇ ਮੌਤ ਜਾਂ ਦਿਵਿਆਂਗ ਹੋਣ ਤੇ ਪੀੜਤਾਂ ਨੂੰ ਪੰਜ ਲੱਖ ਰੁਪਏ ਤੱਕ ਦੀ ਵਿੱਤੀ ਸਹਾਇਤਾ।
ਨਿਊਜ਼ ਹੈਡਲਾਈਨਸ ਕੇ प्रायोजक।
सबसे आगे, सबसे अलग, करतार कंबाइन।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news eighteen punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਵੱਡੀ ਤੇ ਅਹਿਮ ਖਬਰ ਦਾ ਜ਼ਿਕਰ ਕਰਾਂਗੇ ਜੋ ਕਿ ਆ ਰਹੀ ਹੈ ਨਾਭਾ ਦੇ ਪਿੰਡ ਫਰੀਦਪੁਰ ਤੋਂ ਸਾਹਮਣੇ, ਜਿੱਥੇ ਕਿ ਨਾਭਾ ਦੇ ਪਿੰਡ ਫਰੀਦਪੁਰ ਦੇ ਨੇੜੇ ਇੱਕ ਪੀਆਰਟੀਸੀ ਦੀ ਬੱਸ ਪਲਟ ਗਈ। ਇੱਕ ਵੱਡਾ ਨੁਕਸਾਨ ਹੋਇਆ ਹੈ। ਓਵਰਲੋਡਡ ਹੋਣ ਦੇ ਕਰਕੇ ਇਹ ਬੱਸ ਬੇਕਾਬੂ ਹੋ ਗਈ। ਬੇਕਾਬੂ ਹੋ ਕੇ ਦਰਖਤ ਨਾਲ ਜਾ ਟਕਰਾਈ ਤੇ ਉਸ ਤੋਂ ਬਾਅਦ ਹਾਦਸਾਗ੍ਰਸਤ ਹੋ ਗਈ। ਬੇਕਾਬੂ ਹੋ ਕੇ ਸੜਕ ਦੇ ਕੰਢੇ ਦਰਖਤ ਨਾਲ ਇਹ ਪਹਿਲਾਂ ਟਕਰਾਈ ਤੇ ਕਈ ਸਵਾਰੀਆਂ ਗੰਭੀਰ ਰੂਪ 'ਚ ਜ਼ਖਮੀ ਹੋਈਆਂ ਦੱਸੀਆਂ ਜਾ ਰਹੀਆਂ ਨੇ। ਸਿਵਲ ਹਸਪਤਾਲ 'ਚ ਇਹਨਾਂ ਜ਼ਖਮੀ ਸਵਾਰੀਆਂ ਦਾ ਇਲਾਜ ਚੱਲ ਰਿਹਾ ਹੈ, ਜੇਰੇ ਇਲਾਜ ਨੇ। ਤੇ ਹਾਦਸੇ ਵੇਲੇ ਬੱਸ 'ਚ ਇੱਕ ਸੌ ਚਾਲੀ ਸਵਾਰੀਆਂ ਸਵਾਰ ਸਨ, ਕਈ ਸਵਾਰੀਆਂ ਬੱਸ ਦੀ ਛੱਤ ਤੇ ਵੀ ਸਵਾਰ ਸਨ। ਤੇ ਇੱਕ ਵੱਡਾ ਹਾਦਸਾ ਹੋਇਆ ਹੈ ਨਾਭਾ ਦੇ ਪਿੰਡ ਫਰੀਦਪੁਰ ਦਾ ਤੇ ਓਵਰਲੋਡਡ ਹੋਣ ਦੇ ਕਰਕੇ ਬੇਕਾਬੂ ਹੋਈ ਹੈ ਇਹ ਬੱਸ। ਹਾਲਾਂਕਿ ਜੋ ਬੱਸ ਦੀ ਕਪੈਸਿਟੀ ਹੁੰਦੀ ਹੈ ਉਹ ਪੈਂਹਠ ਤੱਕ ਹੁੰਦੀ ਹੈ, ਪਰ ਇੱਕ ਸੌ ਚਾਲੀ ਸਵਾਰੀਆਂ, ਡਬਲ ਸਵਾਰੀਆਂ ਇਸ ਬੱਸ 'ਚ ਸਵਾਰ ਸੀ। ਕੀ ਕੋਈ ਵੀ ਚੈੱਕ ਨਹੀਂ ਸੀ? ਇਹ ਵੱਡਾ ਸਵਾਲੀਆ ਨਿਸ਼ਾਨ। ਇਹ ਤਸਵੀਰਾਂ ਬੇਹੱਦ ਹੀ ਹੈਰਾਨ ਕਰ ਦੇਣ ਵਾਲੀਆਂ, ਕਿਸ ਤਰੀਕੇ ਨਾਲ ਇਹ ਜੋ ਪੀਆਰਟੀਸੀ ਦੀ ਬੱਸ ਹੈ ਹਾਦਸਾਗ੍ਰਸਤ ਹੋਈ ਹੈ, ਕਿਉਂਕਿ ਓਵਰਲੋਡਡ ਸੀ। ਬੱਸ ਦੇ ਅੰਦਰ ਇੱਕ ਸੌ ਚਾਲੀ ਸਵਾਰੀਆਂ ਸਵਾਰ ਸਨ। ਇਹ ਗੱਲ ਸੁਣ ਕੇ ਵੀ ਕਾਫੀ ਜ਼ਿਆਦਾ ਹੈਰਾਨੀ ਹੁੰਦੀ ਹੈ, ਕਿਉਂਕਿ ਇਸ ਇੱਕ ਬੱਸ ਦੀ ਕਪੈਸਿਟੀ ਤਕਰੀਬਨ ਪੈਂਹਠ ਹੁੰਦੀ ਹੈ ਤੇ ਜ਼ਿਆਦਾ ਤੋਂ ਜ਼ਿਆਦਾ ਉਸ 'ਚ ਸੱਤਰ ਸਵਾਰੀਆਂ ਸਵਾਰ ਹੋ ਸਕਦੀਆਂ ਨੇ, ਪਰ ਬੱਸ ਖਚਾਖਚ ਸਵਾਰੀਆਂ ਨਾਲ ਭਰੀ ਹੋਈ ਸੀ। ਛੱਤ ਦੇ ਉੱਪਰ ਵੀ ਸਵਾਰੀਆਂ ਬੈਠੀਆਂ ਹੋਈਆਂ ਸੀ। ਵੱਡਾ ਸਵਾਲ ਉੱਠਦਾ ਹੈ, ਇਹ ਬੱਸ ਮੌਕੇ ਦੀਆਂ ਤਸਵੀਰਾਂ ਕਿਸ ਤਰੀਕੇ ਨਾਲ ਇਹ ਹਾਦਸਾਗ੍ਰਸਤ ਹੋਈ ਹੈ। ਪਹਿਲਾਂ ਦਰਖਤ ਦੇ ਨਾਲ ਜਾ ਟਕਰਾਂਦੀ ਹੈ, ਵੱਡੇ ਆਕਾਰ ਦਾ ਦਰਖਤ ਹੈ। ਇਹ ਤਸਵੀਰਾਂ, ਟੱਕਰ ਇੰਨੀ ਜ਼ਿਆਦਾ ਭਿਆਨਕ ਸੀ ਕਿ ਇੱਕ ਵੱਡੇ ਆਕਾਰ ਦਾ ਜੋ ਦਰਖਤ ਹੈ ਉਹ ਜੜੋਂ ਹੇਠ ਹੀ ਬਾਹਰ ਆ ਗਿਆ ਤੇ ਇਹ ਬੱਸ ਦੀਆਂ ਤਸਵੀਰਾਂ ਕਿਸ ਤਰੀਕੇ ਨਾਲ ਨੁਕਸਾਨੀ ਗਈ ਹੈ। ਵੱਡੇ ਆਕਾਰ ਦਾ ਇਹ ਜੋ ਦਰਖਤ ਹੈ ਇਹ ਬੱਸ ਦੇ ਉੱਪਰ ਡਿੱਗਿਆ ਹੋਇਆ ਨਜ਼ਰ ਆ ਰਿਹਾ ਹੈ ਤੇ ਬੱਸ ਇਸ ਦੇ ਥੱਲੇ ਦੱਬੀ ਹੋਈ ਨਜ਼ਰ ਆ ਰਹੀ ਹੈ ਤੇ ਇੱਕ ਸੌ ਚਾਲੀ ਸਵਾਰੀਆਂ ਸਵਾਰ ਸਨ। ਕਿਸ ਤਰੀਕੇ ਨਾਲ ਕੀ ਵੱਡਾ ਸਵਾਲੀਆ ਨਿਸ਼ਾਨ ਕਿ ਕੋਈ ਚੈੱਕ ਇਸ ਬੱਸ ਤੇ ਨਹੀਂ ਸੀ, ਕਿਉਂਕਿ ਵੱਡੇ ਪੱਧਰ ਤੇ ਸਵੇਰ ਦਾ ਸਮਾਂ ਹੁੰਦਾ ਹੈ, ਲੋਕ ਟਰੈਵਲ ਜ਼ਰੂਰ ਕਰਦੇ ਨੇ, ਪਰ ਇੱਕ ਸੌ ਚਾਲੀ ਸਵਾਰੀਆਂ ਸਵਾਰ ਹੋਣਾ ਕਿਤੇ ਨਾ ਕਿਤੇ ਕੁਐਸਚਨ ਮਾਰਕ ਜ਼ਰੂਰ ਖੜਾ ਕਰਦਾ ਹੈ, ਕਿਉਂਕਿ ਛੱਤ ਤੇ ਵੀ, ਬੱਸ ਦੀ ਛੱਤ ਤੇ ਵੀ ਵੱਡੇ ਪੱਧਰ ਤੇ ਸਵਾਰੀਆਂ ਸਵਾਰ ਸਨ, ਦੂਸਰੇ ਪਾਸੇ ਅੰਦਰ ਵੀ ਵੱਡੇ ਪੱਧਰ ਤੇ ਸਵਾਰੀਆਂ ਸਵਾਰ ਸਨ। ਹੋਰ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਭੁਪਿੰਦਰ ਫੋਨ ਲਾਈਨ ਤੇ ਮੌਜੂਦ ਨੇ। ਭੁਪਿੰਦਰ, ਇੱਕ ਸੌ ਚਾਲੀ ਸਵਾਰੀਆਂ, ਹੈਰਾਨ ਕਰ ਦੇਣ ਵਾਲਾ ਇਹ ਪੂਰਾ ਮਾਮਲਾ, ਐਕਸੀਡੈਂਟ ਦਾ ਕਾਰਨ ਇਹੀ ਹੈ?
ਜੀ ਬਿਲਕੁਲ, ਜੋ ਉੱਥੇ ਮੌਕੇ ਤੇ ਦੱਸਿਆ ਗਿਆ ਜੀ ਵੀ ਸਵੇਰ ਸਵੇਰ ਦਾ ਜੋ ਸਮਾਂ ਹੁੰਦਾ ਉਸ ਵਿੱਚ ਸਟੂਡੈਂਟ ਵੀ ਹੁੰਦੇ ਨੇ ਤੇ ਹੋਰ ਜੋ ਵੱਖ-ਵੱਖ ਦਫ਼ਤਰਾਂ ਨੂੰ ਜਾਂਦੇ ਨੇ, ਇੱਕ ਸੌ ਪੈਂਤੀ ਚਾਲੀ ਦੇ ਕਰੀਬ ਸਵਾਰੀਆਂ ਦੱਸੀ ਜਾ ਰਹੇ ਨੇ। ਜਦੋਂ ਇਹ ਬੱਸ ਮੱਲੇਵਾਲ ਤੋਂ ਚੱਲਦੇ ਇਹ ਸਿੱਧੀ ਜਾ ਕੇ ਫਿਰ ਪਟਿਆਲਾ ਰੁਕਦੀ ਆ, ਕਿਉਂਕਿ ਉਸ ਦੇ ਰਸਤੇ ਵਿੱਚ ਕਾਫੀ ਸਟੇਸ਼ਨ ਹੁੰਦੇ ਨੇ, ਸਟੂਡੈਂਟ ਕਾਫੀ ਮਾਤਰਾ ਵਿੱਚ ਹੁੰਦੇ ਨੇ। ਕਿਉਂਕਿ ਜੋ ਵਿਭਾਗ ਵੱਲੋਂ ਜੋ ਦੱਸਿਆ ਗਿਆ ਹੈਗਾ, ਉੱਥੇ ਜੋ ਪਹਿਲਾਂ ਜੋ ਡਰਾਈਵਰ ਸੀ ਉਹਨਾਂ ਨੇ ਵੀ ਦੱਸਿਆ, ਜੋ ਪਹਿਲਾਂ ਇਹ ਬੱਸ ਚਲਾਉਂਦੇ ਸੀ, ਵੀ ਇੱਕ ਸੌ ਪੈਂਤੀ ਚਾਲੀ ਦੇ ਕਰੀਬ ਹਰ ਰੋਜ਼ ਸਵਾਰੀਆਂ ਹੁੰਦੀਆਂ ਸੀ। ਅਸੀਂ ਵਿਭਾਗ ਨੂੰ ਵੀ ਲਿਖ ਕੇ ਭੇਜਿਆ, ਪਰ ਵਿਭਾਗ ਵੱਲੋਂ ਕਦੇ ਵੀ ਇਸ ਤੇ ਗੌਰ ਨਹੀਂ ਕੀਤੀ ਗਈ। ਤੇ ਹੁਣ ਜਿਹੜਾ ਇਹ ਹਾਦਸਾ ਵਾਪਰਿਆ, ਸਿਰਫ ਤੇ ਸਿਰਫ ਵਿਭਾਗ ਇਸ ਦਾ ਜ਼ਿੰਮੇਵਾਰ ਹੈ, ਕਿਉਂਕਿ ਓਵਰਲੋਡ ਬੱਸ ਸੀ। ਜਦੋਂ ਓਵਰਲੋਡ ਬੱਸ ਜਾ ਰਹੀ ਸੀ ਤਾਂ ਬੱਸ ਦੀਆਂ ਕਮਾਨੀਆਂ ਟੁੱਟ ਜਾਂਦੀਆਂ ਨੇ। ਕਮਾਨੀਆਂ ਟੁੱਟਣ ਤੋਂ ਬਾਅਦ ਜਿਹੜੇ ਬੇ ਬੱਸ ਬੇਕਾਬੂ ਹੋ ਜਾਂਦੀ ਆ, ਇੱਕ ਬਹੁਤ ਵੱਡਾ ਦਰਖਤ ਹੁੰਦਾ ਉਸ ਵਿੱਚ ਵੱਜਦੀ ਆ ਅਤੇ ਦਰਖਤ ਦੇ ਵੀ ਟੋਟੇ ਟੋਟੇ ਹੋ ਜਾਂਦੇ ਨੇ ਤੇ ਬੱਸ ਸਿੱਧੀ ਜਾ ਕੇ ਨੀਚੇ ਖਤਾਨਾ ਵਿੱਚ ਉਤਰ ਜਾਂਦੀ ਆ। ਕਿਉਂਕਿ ਜੇ ਇਸ ਦੇ ਅੱਗੇ ਕੋਈ ਵੀ ਕੋਈ ਵੱਡਾ ਵਹੀਕਲ ਹੁੰਦਾ ਜਾਂ ਕੋਈ ਹੋਰ ਸਵਾਰੀਆਂ ਨਾਲ ਭਰੀ ਕੋਈ ਹੋਰ ਵਹੀਕਲ ਜਾਂਦਾ ਹੁੰਦਾ ਤਾਂ ਸ਼ਾਇਦ ਉਸ ਨੂੰ ਵੀ ਇਹ ਤਬਾਹ ਕਰ ਸਕਦੀ ਸੀ ਅਤੇ ਹੋਰ ਵੀ ਵੱਡਾ ਹਾਦਸਾ ਵਾਪਰ ਜਾਣਾ ਸੀ। ਅਤੇ ਨਾਲ ਦੀ ਨਾਲ ਲੋਕਾਂ ਵੱਲੋਂ ਜਦੋਂ ਹਾਦਸਾਗ੍ਰਸਤ ਹੁੰਦੀ ਆ ਬੱਸ ਤਾਂ ਮੌਕੇ ਤੇ ਲੋਕਾਂ ਨੂੰ ਵੱਖ-ਵੱਖ ਸਰਕਾਰੀ ਹਸਪਤਾਲਾਂ ਅਤੇ ਪ੍ਰਾਈਵੇਟ ਹਸਪਤਾਲਾਂ ਵਿੱਚ ਪਹੁੰਚਾਇਆ ਗਿਆ। ਦੱਸਿਆ ਜਾ ਰਿਹਾ ਕਿ ਪੰਦਰਾਂ ਤੋਂ ਲੈ ਕੇ ਵੀਹ ਜੋ ਵਿਅਕਤੀ ਇੰਜਰਡ ਦੱਸੇ ਜਾ ਰਹੇ ਨੇ। ਬੱਸ ਦਾ ਜੋ ਡਰਾਈਵਰ ਆ ਉਸ ਦੀ ਲੱਤ ਟੁੱਟ ਗਈ, ਇੱਕ ਹੋਰ ਲੇਡੀ ਸੀ ਉਸ ਦਾ ਵੀ ਪੱਟ ਟੁੱਟ ਗਿਆ ਅਤੇ ਇਹ ਹਾਦਸਾ ਬਹੁਤ ਹੀ ਭਿਆਨਕ ਦੱਸਿਆ ਜਾ ਰਿਹਾ ਜੀ।
ਭੁਪਿੰਦਰ, ਡਰਾਈਵਰ ਤੇ ਕੰਡਕਟਰ ਦੀ ਇਹ ਪੂਰੀ ਜ਼ਿੰਮੇਵਾਰੀ ਹੁੰਦੀ ਹੈ ਕਿ ਜਿੰਨੀ ਕਪੈਸਿਟੀ ਹੈ ਬੱਸ ਦੀ ਉਨੀ ਹੀ ਸਵਾਰੀਆਂ ਇਸ 'ਤੇ ਚੜਾਈਆਂ ਜਾਣ। ਕੀ ਕਦੀ ਇਸ ਤੇ ਗੌਰ ਨਹੀਂ ਕੀਤਾ ਗਿਆ? ਤੁਸੀਂ ਕਹਿ ਰਹੇ ਹੋ ਕਿ ਰੋਜ਼ਾਨਾ ਹੀ ਇੰਨੀ ਸਵਾਰੀਆਂ ਬੱਸ 'ਚ ਸਵਾਰ ਹੁੰਦੀਆਂ ਸਨ।
ਜੀ, ਜਿਹੜਾ ਬੱਸ ਆ ਪੰਜਾਹ ਬਵੰਜਾ ਸੀਟਡ ਬੱਸ ਆ, ਇਸ ਦੀ ਕਪੈਸਿਟੀ ਇਸ ਤੋਂ ਉਹਨਾਂ ਨੇ ਕਿਹਾ ਕਿ ਅਸੀਂ ਕੀ ਕਰੀਏ ਜਦੋਂ ਅਸੀਂ ਵਿਭਾਗ ਨੂੰ ਕਈ ਵਾਰੀ ਲਿਖ ਕੇ ਭੇਜ ਚੁੱਕੇ ਹਾਂ ਤੇ ਇੱਕ ਸੌ ਵੀਹ ਪੈਂਤੀ ਇੱਕ ਸੌ ਤੀਹ ਤੋਂ ਚਾਲੀ ਤੱਕ ਇਸ ਵਿੱਚ ਸਵਾਰੀਆਂ ਹਰ ਰੋਜ਼ ਹੁੰਦੀਆਂ ਨੇ।
ਹੂੰ
ਕਿਉਂਕਿ ਜਦੋਂ ਸਵੇਰ ਦਾ ਰੂਟ ਹੁੰਦਾ ਸਿਰਫ ਇੱਕੋ ਬੱਸ ਹੁੰਦੀ ਆ ਜਦੋਂ ਇਹ ਜਾਂਦੀ ਆ, ਤੇ ਇਸ ਤੋਂ ਬਾਅਦ ਜੋ ਲਗਾਤਾਰ ਸਵਾਰੀਆਂ ਇਹ ਥੋੜ੍ਹੇ ਸਟੇਜ ਬੱਸ ਸਟਾਪ ਨੇ ਉੱਥੇ ਚੜਾਉਂਦੇ ਨੇ। ਉਸ ਤੋਂ ਬਾਅਦ ਇਹ ਕੋਈ ਵੀ ਜੋ ਰਸਤੇ ਦੇ ਸਵਾਰੀਆਂ ਨਹੀਂ ਚੜਾਉਂਦੇ, ਫਿਰ ਵੀ ਇਹ ਜਿਹੜੀਆਂ ਸਵਾਰੀਆਂ ਇੱਕ ਸੌ ਪੈਂਤੀ ਚਾਲੀ ਦੇ ਕਰੀਬ ਹੋ ਜਾਂਦੀਆਂ ਨੇ। ਇਹਨਾਂ ਨੇ ਕਿਹਾ ਕਿ ਅਸੀਂ ਉੱਚ ਅਧਿਕਾਰੀਆਂ ਨੂੰ ਲਿਖ ਕੇ ਭੇਜਿਆ, ਪਰ ਉਹਨਾਂ ਵੱਲੋਂ ਅਜੇ ਤੱਕ ਕੋਈ ਵੀ ਜੋ ਇੱਥੇ ਹੋਰ ਬੱਸ ਬਾਰੇ ਨਹੀਂ ਸੋਚਿਆ ਵੀ ਹੋਰ ਬੱਸ ਲਗਾਈ ਜਾਵੇ ਤਾਂ ਜੋ ਇਹ ਹਾਦਸੇ ਦਾ ਕਾਰਨ ਨਾ ਬਣਨ। ਜੀ
ਭੁਪਿੰਦਰ, ਕਿੰਨੀ ਮਹਿਲਾਵਾਂ, ਕਿੰਨੇ ਸਕੂਲੀ ਵਿਦਿਆਰਥੀ, ਕਿੰਨੇ ਜੋ ਸ਼ਖਸ ਨੇ ਗੰਭੀਰ ਜ਼ਖਮੀ ਨੇ, ਕੀ ਕੋਈ ਕ੍ਰਿਟੀਕਲ ਵੀ ਹੈ?
ਜੀ, ਇਹ 'ਚ ਜਿਹੜਾ ਹੈਗਾ ਪੰਦਰਾਂ ਤੋਂ ਲੈ ਕੇ ਵੀਹ ਜੋ ਵਿਅਕਤੀ ਨੇ ਇੰਜਰਡ ਦੱਸੇ ਜਾ ਰਹੇ ਨੇ। ਜੋ ਬੱਸ ਦਾ ਡਰਾਈਵਰ ਆਗਾ ਉਸਦੇ ਲੱਤ ਤੇ ਫ੍ਰੈਕਚਰ ਦੱਸਿਆ ਜਾ ਰਿਹਾ। ਇੱਕ ਹੋਰ ਲੜਕੀ ਆ ਉਸਦਾ ਵੀ ਲੱਤ ਤੇ ਫ੍ਰੈਕਚਰ ਦੱਸਿਆ ਜਾ ਰਿਹਾ। ਜੋ ਕੰਡਕਟਰ ਆ ਉਸਦੇ ਵੀ ਜਿਹੜੇ ਹੈਗਾ ਨੱਕ ਤੇ ਮੱਥੇ ਤੇ ਸੱਟਾਂ ਲੱਗੀਆਂ ਨੇ। ਕਾਫੀ ਜੋ ਵਿਅਕਤੀ ਨੇ ਜਿਹਨੇ ਸੱਟਾਂ ਲੱਗੀਆਂ ਨੇ, ਕਈਆਂ ਨੂੰ ਜਿਹੜਾ ਹੈਗਾ ਘੱਟੋ ਘੱਟ ਇੱਥੋਂ ਜੋ ਮੌਕੇ ਤੇ ਐਂਬੂਲੈਂਸ ਚਾਰ ਪੰਜ ਐਂਬੂਲੈਂਸਾਂ ਰਾਹੀਂ ਅਤੇ ਬਾਕੀ ਜੋ ਰਾਹਗੀਰ ਸੀ ਆਪਣੇ ਆਪਣੇ ਵਹੀਕਲਾਂ ਰਾਹੀਂ ਉਹਨਾਂ ਨੂੰ ਵੱਖ-ਵੱਖ ਹਸਪਤਾਲਾਂ ਵਿੱਚ ਭੇਜਿਆ ਗਿਆ ਅਤੇ ਉਹ ਹੁਣ ਜੇਰੇ ਇਲਾਜ ਨੇ। ਹੁਣ ਇਹ ਨਹੀਂ ਪਤਾ ਲੱਗਿਆ ਜਿਹੜੇ ਇੰਜਰਡ ਨੇ ਉਹ ਕਿਹੜੇ-ਕਿਹੜੇ ਹਸਪਤਾਲਾਂ ਵਿੱਚ ਗਏ ਨੇ, ਕਿਉਂਕਿ ਜੋ ਰਾਹਗੀਰ ਸੀ ਉਹਨਾਂ ਨੇ ਮੌਕੇ ਤੇ ਮਦਦ ਕਰਕੇ ਵੱਖ-ਵੱਖ ਹਸਪਤਾਲਾਂ ਵਿੱਚ ਪਹੁੰਚਾਇਆ। ਜੀ।
ਭੁਪਿੰਦਰ, ਕੀ ਕੋਈ ਪ੍ਰਸ਼ਾਸਨਿਕ ਅਧਿਕਾਰੀ ਦਾ ਪ੍ਰਤੀਕਰਮ ਸਾਹਮਣੇ ਆ ਚੁੱਕਿਆ ਹੈ? ਕਿਉਂਕਿ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਕਿਉਂ ਜਦੋਂ ਕੋਈ ਵੱਡਾ ਹਾਦਸਾ ਹੁੰਦਾ ਹੈ ਤਾਂ ਉਸ ਤੋਂ ਬਾਅਦ ਹੀ ਪ੍ਰਸ਼ਾਸਨ ਜਾਗਦਾ ਹੈ?
ਇਹ ਅਜੇ ਤੱਕ ਜੋ ਪ੍ਰਸ਼ਾਸਨ ਅਧਿਕਾਰੀ ਇੱਥੇ ਅਜੇ ਤੱਕ ਕੋਈ ਨਹੀਂ ਪਹੁੰਚਿਆ ਤੇ ਬੜੀ ਹੈਰਾਨੀ ਦੀ ਗੱਲ ਹੈ, ਐਡਾ ਵੱਡਾ ਹਾਦਸਾ ਵਾਪਰਿਆ ਪਰ ਅਜੇ ਤੱਕ ਨਾ ਕੋਈ ਉੱਥੇ ਐਸਡੀਐਮ ਜਾਂ ਹੋਰ ਉੱਚ ਅਧਿਕਾਰੀ ਅਜੇ ਤੱਕ ਮੌਕੇ ਤੇ ਨਹੀਂ ਪਹੁੰਚੇ।
ਹੂੰ
ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਭੁਪਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ, ਬੱਸ 'ਚ ਇੱਕ ਸੌ ਚਾਲੀ ਸਵਾਰੀਆਂ ਸਵਾਰ, ਹਾਲਾਂਕਿ ਕਪੈਸਿਟੀ ਸਿਰਫ ਪੈਂਹਠ ਦੀ ਹੀ ਹੁੰਦੀ ਹੈ, ਕਿਉਂਕਿ ਖਚਾਖਚ ਸਵਾਰੀਆਂ ਨਾਲ ਇਹ ਭਰੀ ਬੱਸ ਦੱਸੀ ਜਾ ਰਹੀ ਹੈ ਜੋ ਕਿ ਹਾਦਸੇ ਦਾ ਸ਼ਿਕਾਰ ਹੋਈ ਹੈ। ਬੁਰੀ ਤਰੀਕੇ ਨਾਲ ਇਹ ਬੱਸ ਨੁਕਸਾਨੀ ਗਈ ਹੈ, ਬੱਸ ਦੇ ਪਰਖੱਚੇ ਹੀ ਉੱਡ ਗਏ ਕਿਉਂਕਿ ਓਵਰਲੋਡਡ ਸੀ। ਬੱਸ ਦੀ ਛੱਤ ਤੇ ਵੀ ਸਵਾਰੀਆਂ ਬੈਠੀਆਂ ਹੋਈਆਂ ਸੀ, ਸਵੇਰ ਦਾ ਵੇਲਾ ਸੀ, ਵੱਡੇ ਪੱਧਰ ਤੇ ਇਸ 'ਚ ਲੋਕ ਸਵਾਰ ਸਨ, ਸਕੂਲੀ ਵਿਦਿਆਰਥੀ ਵੀ ਇਸ ਬੱਸ 'ਚ ਸਵਾਰ ਸਨ। ਬੇਕਾਬੂ ਹੁੰਦੀ ਹੈ, ਵੱਡੇ ਆਕਾਰ ਦੇ ਦਰਖਤ ਨਾਲ ਜਾ ਟਕਰਾਂਦੀ ਹੈ ਤੇ ਦੇਖਿਆ ਜਾ ਸਕਦਾ ਕਿ ਹਾਦਸਾ ਕਿਸ ਤਰੀਕੇ ਨਾਲ ਭਿਆਨਕ ਇਹ ਵਾਪਰਿਆ। ਤਸਵੀਰਾਂ ਸਭ ਕੁਝ ਬਿਆਨ ਕਰ ਰਹੀਆਂ ਨੇ। ਇਹ ਜੋ ਵੱਡੇ ਆਕਾਰ ਦਾ ਦਰਖਤ ਹੈ ਇਹ ਜੜੋਂ ਹੀ ਬਾਹਰ ਆ ਗਿਆ ਤੇ ਬੱਸ ਇਸ ਦਰਖਤ ਦੇ ਨੀਚੇ ਦੱਬੀ ਹੋਈ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਤੁਰੰਤ ਜੋ ਹੈ ਲੋਕਾਂ ਨੂੰ ਬਾਹਰ ਕੱਢਿਆ, ਸਵਾਰੀਆਂ ਨੂੰ ਬਾਹਰ ਕੱਢਿਆ, ਤੁਰੰਤ ਹਸਪਤਾਲ ਦਾਖਲ ਕਰਵਾਇਆ। ਜਿਸ ਕਿ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਹੁਣ ਤੱਕ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਤੇ ਮੌਜੂਦ ਨਹੀਂ ਹੈ। ਕਿਸੇ ਵੀ ਪ੍ਰਸ਼ਾਸਨਿਕ ਅਧਿਕਾਰੀ ਨੇ ਮੌਕੇ ਤੇ ਪਹੁੰਚ ਕੇ ਕੋਈ ਵੀ ਸਾਰ ਨਹੀਂ ਲਈ। ਰੋਜ਼ਾਨਾ ਹੀ ਇਹ ਬੱਸ ਇਸੇ ਤਰੀਕੇ ਨਾਲ ਓਵਰਲੋਡਡ ਹੁੰਦੀ ਸੀ।
ਨਾਭਾ ਬਲਾਕ ਦੇ ਪਿੰਡ ਫਰੀਦਪੁਰ ਵਿਖੇ ਜੋ ਇੱਕ ਸੌ ਚਾਲੀ ਦੇ ਕਰੀਬ PRTC ਬੱਸ ਵਿੱਚ ਸਵਾਰੀਆਂ ਸਵਾਰ ਸਨ, ਹਾਦਸਾਗ੍ਰਸਤ ਹੋਈ ਆ। ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿਸ ਤਰ੍ਹਾਂ ਦਾ ਮੰਜ਼ਰ ਆ, ਜੋ ਬਹੁਤ ਵੱਡਾ ਦਰਖਤ ਆ ਉਹ ਟੁੱਟ ਕੇ ਇਸ ਉੱਤੇ ਗਿਰ ਗਿਆ, ਕਿਉਂਕਿ ਜੋ ਦੱਸਿਆ ਜਾ ਰਿਹਾ ਕਿ PRTC ਬੱਸ ਦੀਆਂ ਕਮਾਣੀਆਂ ਟੁੱਟ ਗਈਆਂ, ਜਿਸ ਕਰਕੇ ਇਹ ਹਾਦਸਾ ਵਾਪਰਿਆ ਗਾ। ਤਸਵੀਰਾਂ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ, ਜਦੋਂ ਕਮਾਣੀਆਂ ਟੁੱਟਦੀਆਂ ਨੇ ਤਾਂ ਅੱਗੇ ਦਰਖਤ ਹੁੰਦਾ, ਦਰਖਤ ਵਿੱਚ ਵੱਜ ਕੇ ਜੋ ਬਹੁਤ ਮੋਟਾ ਦਰਖਤ ਆ ਉਸ ਨੂੰ ਟੋਟੇ ਟੋਟੇ ਕਰ ਦਿੰਦੀ ਆ ਅਤੇ ਜਿਸ ਵਿੱਚ ਇੱਕ ਸੌ ਚਾਲੀ ਦੇ ਕਰੀਬ ਸਵਾਰੀਆਂ ਸਨ ਉਹ ਫੱਟੜ ਹੋ ਗਈਆਂ ਹਨ। ਦੱਸਿਆ ਜਾ ਰਿਹਾ ਤੀਹ ਤੋਂ ਲੈ ਕੇ ਪੈਂਤੀ ਸਵਾਰੀਆਂ ਫੱਟੜ ਹੋ ਗਈਆਂ ਹਨ। ਜੋ ਪਹਿਲਾਂ ਡਰਾਈਵਰ ਸੀ ਉਹਨਾਂ ਨੇ ਦੱਸਿਆ ਕਿ ਅਸੀਂ ਕਈ ਵਾਰ ਜਿਹੜਾ ਹੈਗਾ ਉੱਚ ਅਧਿਕਾਰੀਆਂ ਨੂੰ ਲਿਖ ਕੇ ਭੇਜਿਆ, ਪਰ ਪ੍ਰਸ਼ਾਸਨ ਦੇ ਜੂੰ ਨਹੀਂ ਸਰਕੀ, ਜਿਸ ਕਰਕੇ ਇਹ ਵੱਡਾ ਹਾਦਸਾ ਵਾਪਰਿਆ। ਕਿਉਂਕਿ ਇਹ ਵੱਡਾ ਹਾਦਸਾ ਵਾਪਰਨ ਦੇ ਨਾਲ ਜਿੱਥੇ ਜ਼ਿਆਦਾਤਰ ਇਸ ਬੱਸ ਵਿੱਚ ਸਕੂਲ ਦੇ ਵਿਦਿਆਰਥੀ ਮੌਜੂਦ ਸਨ ਅਤੇ ਵੱਡਾ ਹਾਦਸਾ ਵਾਪਰਿਆ ਅਤੇ ਹੁਣ ਜੋ ਵੱਖ-ਵੱਖ ਸਰਕਾਰੀ ਹਸਪਤਾਲਾਂ ਤੇ ਪ੍ਰਾਈਵੇਟ ਹਸਪਤਾਲਾਂ ਵਿੱਚ ਭੇਜਿਆ ਜਾ ਰਿਹਾ, ਪਰ
ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਐਡਾ ਬੜਾ ਹਾਦਸਾ ਵਾਪਰਨ ਤੋਂ ਬਾਅਦ ਵੀ ਪੀਆਰਟੀਸੀ ਵਿਭਾਗ ਨਹੀਂ ਜਾਗ ਗਿਆ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਕਈ ਵਾਰ ਲਿਖਤੀ ਭੇਜਿਆ ਹੈ ਕਿ ਇਸ ਵਿੱਚ ਜ਼ਿਆਦਾ ਸਵਾਰੀਆਂ ਹੁੰਦੀਆਂ ਹਨ, ਕਿਉਂ ਸਵੇਰ ਦਾ ਸਮਾਂ ਹੁੰਦਾ ਹੈ, ਸਾਰਿਆਂ ਨੇ ਸਕੂਲ ਅਤੇ ਆਪਦੇ ਆਪਦੇ ਦਫ਼ਤਰਾਂ ਵਿੱਚ ਜਾਣਾ ਹੁੰਦਾ ਹੈ, ਜਿਸ ਕਰਕੇ ਇਹ ਹਾਦਸਾ ਵਾਪਰਿਆ ਅਤੇ ਬਹੁਤ ਜ਼ਿਆਦਾ ਇਹ ਭਿਆਨਕ ਹਾਦਸਾ ਹੈ। ਇਸ ਤੋਂ ਬਾਅਦ ਹੁਣ ਜਿਹੜਾ ਪੀਆਰਟੀਸੀ ਵਿਭਾਗ ਹੁਣ ਅੱਗੇ ਕੀ ਸਬਕ ਲੱਗੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਜੋ ਇਹ ਹਾਦਸਾ ਇਹ ਬਹੁਤ ਹੀ ਭਿਆਨਕ ਹੈ। ਨਾਭਾ ਤੋਂ ਭੁਪਿੰਦਰ ਸਿੰਘ, news eighteen punjab.
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਵਿਦੇਸ਼ ਮੰਤਰਾਲੇ ਦੀ, ਕਿਉਂਕਿ ਰਸ਼ੀਆ 'ਚ ਫਸੇ ਗਿਆਰਾਂ ਭਾਰਤੀ ਨੌਜਵਾਨਾਂ ਤੇ ਵਿਦੇਸ਼ ਮੰਤਰਾਲੇ ਨੇ ਇੱਕ ਵੱਡਾ ਬਿਆਨ ਦਿੱਤਾ ਹੈ। ਰਸ਼ੀਆ ਨੂੰ ਭਾਰਤੀ ਨਾਗਰਿਕਾਂ ਨੂੰ ਰਿਹਾ ਕਰਨ ਦੀ appeal Ministry of External Affairs ਦੇ ਵੱਲੋਂ ਕੀਤੀ ਗਈ ਹੈ। ਰਸ਼ੀਅਨ ਆਰਮੀ 'ਚ ਭਾਰਤੀਆਂ ਨੂੰ ਭਰਤੀ ਨਾ ਕਰਨ ਦੀ ਅਪੀਲ ਕੀਤੀ ਹੈ ਵਿਦੇਸ਼ ਮੰਤਰਾਲੇ ਨੇ। ਤੇ ਦਿੱਲੀ ਤੇ ਮਾਸਕੋ 'ਚ ਰਸ਼ੀਅਨ ਅਧਿਕਾਰੀਆਂ ਦੇ ਕੋਲ ਇਹ ਮੁੱਦਾ ਗੰਭੀਰਤਾ ਦੇ ਨਾਲ ਚੁੱਕਿਆ ਗਿਆ। ਵਿਦੇਸ਼ ਮੰਤਰਾਲੇ ਦੇ ਵੱਲੋਂ ਭਾਰਤੀ ਨਾਗਰਿਕਾਂ ਨੂੰ ਰਸ਼ੀਆ ਦੀ ਆਰਮੀ 'ਚ ਭਰਤੀ ਹੋਣ ਦੇ ਆਫਰਸ ਤੋਂ ਦੂਰ ਰਹਿਣ ਦੀ ਅਪੀਲ ਵੀ ਕੀਤੀ ਗਈ ਹੈ। ਇਸ ਨਾਲ ਹੀ ਰਸ਼ੀਅਨ ਆਰਮੀ 'ਚ ਫਸੇ ਹੋਏ ਨੇ ਭਾਰਤ ਦੇ ਗਿਆਰਾਂ ਦੇ ਕਰੀਬ ਨੌਜਵਾਨ, ਜਿਨ੍ਹਾਂ 'ਚ ਚਾਰ ਤੋਂ ਪੰਜ ਨੌਜਵਾਨ ਪੰਜਾਬ ਦੇ ਵੀ ਦੱਸੇ ਜਾ ਰਹੇ ਨੇ। ਇਸ ਤੋਂ ਪਹਿਲਾਂ ਵੀ ਵੱਖ-ਵੱਖ ਥਾਵਾਂ ਤੋਂ ਇਹ ਤੋਂ ਮਾਮਲੇ ਸਾਹਮਣੇ ਆ ਚੁੱਕੇ ਨੇ। ਪਿਛਲੇ ਸਾਲ ਹੀ ਇਹ ਜੋ ਮੁੱਦਾ ਹੈ ਗੰਭੀਰਤਾ ਦੇ ਨਾਲ ਪੀਐਮ ਨਰਿੰਦਰ ਮੋਦੀ ਦੇ ਵੱਲੋਂ ਰਸ਼ੀਆ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੇ ਨਾਲ ਵੀ ਚੁੱਕਿਆ ਗਿਆ ਸੀ। ਹਾਲਾਂਕਿ ਕੁਝ ਨੌਜਵਾਨਾਂ ਦੇ ਵੱਲੋਂ ਵੀਡੀਓ ਭੇਜੀ ਗਈ, ਵਿਦੇਸ਼ ਮੰਤਰਾਲੇ ਨੂੰ ਗੁਹਾਰ ਲਗਾਈ ਗਈ ਕਿ ਸਾਨੂੰ ਇੱਥੋਂ ਕੱਢਿਆ ਜਾਏ। ਤੇ ਹੁਣ ਵਿਦੇਸ਼ ਮੰਤਰਾਲੇ ਨੇ ਗਿਆਰਾਂ ਭਾਰਤੀ ਨੌਜਵਾਨ ਜੋ ਕਿ ਰਸ਼ੀਆ 'ਚ ਫਸੇ ਹੋਏ ਨੇ, ਉਹਨਾਂ ਦੇ ਬਾਬਤ ਇੱਕ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਰਸ਼ੀਅਨ ਆਰਮੀ 'ਚ ਭਾਰਤੀਆਂ ਨੂੰ ਭਰਤੀ ਨਾ ਕੀਤਾ ਜਾਏ, ਇਹ ਅਪੀਲ ਵਿਦੇਸ਼ ਮੰਤਰਾਲੇ ਦੇ ਵੱਲੋਂ ਕੀਤੀ ਗਈ ਹੈ। ਮੇਰੇ ਨਾਲ ਮੇਰੇ ਸਹਿਯੋਗੀ ਨੀਰਜ ਫੋਨ ਲਾਈਨ ਤੇ ਜੁੜੇ ਨੇ। ਨੀਰਜ, ਰਸ਼ੀਆ को भारतीय नागरिकों को रिहा करने की अपील की गई है और क्या कुछ जानकारी इस खबर पे आपके पास?
देखिए, जो भी भारतीय इस वक्त फंसे हुए हैं रूसी आर्मी में, उनके रिहा की अपील भारत की तरफ से की गई है, विदेश मंत्रालय का बयान है। और दूसरी अहम बात यह है कि जिन लोगों की नियुक्ति की जाती है रूसी आर्मी में, उसे भी बंद करने के लिए भारत ने अनुरोध किया रूस से। और दिल्ली और मॉस्को में तमाम जो रूस के अधिकारी उनसे लगातार विदेश मंत्रालय संपर्क में है। तो विदेश मंत्रालय का मकसद यह है कि जो लोग फंसे हुए हैं रूसी आर्मी में भारतीय, उनकी वापसी हो जल्द से जल्द। इसके अलावा रूसी आर्मी में जो भारतीयों की नियुक्ति की प्रक्रिया, उसको भी बंद करने का अनुरोध भारत सरकार की तरफ से बार बार किया गया, दोहराया गया है। और एक बार फिर विदेश मंत्रालय की तरफ से बयान आया है कि इस तरह की नियुक्तियों को बंद किया जाना चाहिए।
जी चले, बहुत बहुत शुक्रिया नीरज हमें पूरी जानकारी ਦੇਣ ਲਈ। ਤੇ ਗੰਭੀਰਤਾ ਨਾਲ ਮੁੱਦਾ ਚੁੱਕਿਆ ਗਿਆ ਹੈ, ਦੇਖਣਾ ਹੋਏਗਾ ਕਿ ਕੀ ਕੁਝ ਪ੍ਰਤੀਕਰਮ ਉੱਥੋਂ ਸਾਹਮਣੇ ਆਂਦਾ ਹੈ। ਤੇ ਅਸੀਂ ਇਹ ਵੀ ਸੁਣਨੇ ਹਾਂ ਕਿ ਕੀ ਕੁਝ ਅਪੀਲ ਜੋ ਹੈ ਪੰਜਾਬੀ ਜੋ ਫਸੇ ਹੋਏ ਨੇ ਉਹਨਾਂ ਦੇ ਵੱਲੋਂ ਵਿਦੇਸ਼
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਰਸ਼ੀਅਨ ਆਰਮੀ ਦੇ ਵਿੱਚ ਫਸ ਚੁੱਕੇ ਹਾਂ। ਅਸੀਂ ਇੱਥੇ ਨੌ ਮੁੰਡੇ ਹਾਂ।
ਲਿਆਂਦਾ ਗਿਆ ਇੱਥੇ ਪੈਸਿਆਂ ਦਾ ਲਾਲਚ ਦੇ ਕੇ ਸਾਨੂੰ।
ਮੰਤਰਾਲੇ ਨੂੰ ਕੀਤੀ ਗਈ।
ਬਾਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਰਸ਼ੀਅਨ ਆਰਮੀ ਦੇ ਵਿੱਚ ਫਸ ਚੁੱਕੇ ਹਾਂ। ਅਸੀਂ ਇੱਥੇ ਨੌ ਮੁੰਡੇ ਹਾਂ। ਸਾਡੇ ਨਾਲ ਬਹੁਤ ਬੁਰਾ ਹਾਲ ਕੀਤਾ ਜਾ ਰਿਹਾ ਵਾ। ਨਾ ਸਾਨੂੰ ਇੱਥੇ ਰੋਟੀ ਪਾਣੀ ਦੇ ਰਹੇ ਆ ਅਤੇ ਨਾ ਸਾਨੂੰ ਹੋਰ। ਸਾਨੂੰ ਕੰਮ ਦੇ ਲਾਲਚ ਦੇ ਵਿੱਚ ਇੱਥੇ ਲਿਆਂਦਾ ਗਿਆ ਸੀਗਾ ਅਤੇ ਸਾਨੂੰ ਇੱਥੇ ਕੋਈ ਕੰਮ ਨਹੀਂ, ਸਗੋਂ ਸਾਨੂੰ ਫਰੰਟ ਲਾਈਨ ਦੇ ਉੱਤੇ ਭੇਜ ਦੇ ਰਹੇ ਨੇ। ਸੋ ਸਾਡੀ ਜਿੰਨੀ ਹੈਲਪ ਹੋ ਸਕਦੀ ਹੈ, ਪਲੀਜ਼ ਕਰ ਦਿਓ।
ਹਾਂਜੀ, ਸਾਨੂੰ ਧੋਖੇ ਨਾਲ ਲਿਆਂਦਾ ਗਿਆ ਇੱਥੇ, ਪੈਸਿਆਂ ਦਾ ਲਾਲਚ ਦੇ ਕੇ ਸਾਨੂੰ ਵੀ ਤੁਹਾਨੂੰ ਕੰਮ ਦੇਵਾਂਗੇ। ਸਾਨੂੰ ਸਾਨੂੰ ਨਹੀਂ ਪਤਾ ਸੀਗਾ ਵੀ ਇਹਨਾਂ ਨੇ ਸਾਨੂੰ ਆਰਮੀ 'ਚ ਭਰਤੀ ਕਰਨਾ, ਸਾਨੂੰ ਕੰਮ ਦਾ ਕਹਿ ਕੇ ਅੱਗੇ ਲਿਆਏ ਸੀਗੇ ਅਤੇ ਹੁਣ ਸਾਡੇ ਨਾਲ ਧੱਕਾ ਕਰ ਲਿਆ, ਰੋਟੀ ਪਾਣੀ ਨਹੀਂ ਚੱਜ ਨਾਲ ਦਿੰਦੇ ਸਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਸੁਮਿਤ ਸ਼ਰਮਾ ਬਾਈ। ਬਾਈ, ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ ਸਰ, ਸਾਨੂੰ ਫਸਾ ਦਿੱਤਾ ਗਿਆ ਬਾਈ। ਜਿੰਨੀ ਮਦਦ ਹੋ ਸਕਦੀ ਸਾਡੀ ਮਦਦ ਕਰੋ ਬਾਈ।
ਤੇ ਰਸ਼ੀਆ 'ਚ ਫਸੇ ਹੋਏ ਨੇ ਗਿਆਰਾਂ ਭਾਰਤੀ, ਉਹਨਾਂ ਦੇ ਵੱਲੋਂ ਵਿਦੇਸ਼ ਮੰਤਰਾਲੇ ਨੂੰ ਅਪੀਲ ਕੀਤੀ ਗਈ, ਇਹ ਵੀਡੀਓ ਭੇਜੀ ਗਈ, ਮੰਗ ਕੀਤੀ ਗਈ, ਅਪੀਲ ਕੀਤੀ ਕਿ ਇਹ ਮੰਗ ਕੀਤੀ ਜਾਏ ਰਸ਼ੀਅਨ ਗਵਰਨਮੈਂਟ ਤੋਂ ਕਿ ਉਹਨਾਂ ਨੂੰ ਰਿਹਾ ਕੀਤਾ ਜਾਏ। ਇਹ ਵੀਡੀਓ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਵਿਦੇਸ਼ ਮੰਤਰਾਲੇ ਨੂੰ ਭੇਜੀ ਗਈ। ਉਹਨਾਂ ਦਾ ਕਿਹਾ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਸਾਡਾ ਇੱਥੇ ਬੁਰਾ ਹਾਲ ਹੈ, ਰੋਟੀ ਸਾਨੂੰ ਖਾਣ ਨੂੰ ਨਹੀਂ ਮਿਲਦੀ ਹੈ, ਧੋਖੇ ਨਾਲ ਸਾਨੂੰ ਇੱਥੇ ਲੈ ਕੇ ਆਏ ਨੇ, ਪੈਸੇ ਦਾ ਲਾਲਚ ਸਾਨੂੰ ਦਿੱਤਾ ਗਿਆ ਹੈ ਤੇ ਸਾਨੂੰ ਛੇਤੀ ਤੋਂ ਛੇਤੀ ਇੱਥੋਂ ਕੱਢਿਆ ਜਾਵੇ।
ਅਸੀਂ ਰਸ਼ੀਅਨ ਆਰਮੀ ਦੇ ਵਿੱਚ ਫਸ ਚੁੱਕੇ ਹਾਂ। ਅਸੀਂ ਇੱਥੇ ਨੌ ਮੁੰਡੇ ਹਾਂ। ਸਾਡੇ ਨਾਲ ਬਹੁਤ ਬੁਰਾ ਹਾਲ ਕੀਤਾ ਜਾ ਰਿਹਾ ਵਾ। ਨਾ ਸਾਨੂੰ ਇੱਥੇ ਰੋਟੀ ਪਾਣੀ ਦੇ ਰਹੇ ਆ ਅਤੇ ਨਾ ਸਾਨੂੰ ਹੋਰ। ਸਾਨੂੰ ਕੰਮ ਦੇ ਲਾਲਚ ਦੇ ਵਿੱਚ ਇੱਥੇ ਲਿਆਂਦਾ ਗਿਆ ਸੀਗਾ ਅਤੇ ਸਾਨੂੰ ਇੱਥੇ ਕੋਈ ਕੰਮ ਨਹੀਂ, ਸਗੋਂ ਸਾਨੂੰ ਫਰੰਟ ਲਾਈਨ ਦੇ ਉੱਤੇ ਭੇਜ ਦੇ ਰਹੇ ਨੇ। ਸੋ ਸਾਡੀ ਜਿੰਨੀ ਹੈਲਪ ਹੋ ਸਕਦੀ ਹੈ, ਪਲੀਜ਼ ਕਰ ਦਿਓ।
ਹਾਂਜੀ, ਸਾਨੂੰ ਧੋਖੇ ਨਾਲ ਲਿਆਂਦਾ ਗਿਆ ਇੱਥੇ, ਪੈਸਿਆਂ ਦਾ ਲਾਲਚ ਦੇ ਕੇ ਸਾਨੂੰ ਵੀ ਤੁਹਾਨੂੰ ਕੰਮ ਦੇਵਾਂਗੇ। ਸਾਨੂੰ ਸਾਨੂੰ ਨਹੀਂ ਪਤਾ ਸੀਗਾ ਵੀ ਇਹਨਾਂ ਨੇ ਸਾਨੂੰ ਆਰਮੀ 'ਚ ਭਰਤੀ ਕਰਨਾ, ਸਾਨੂੰ ਕੰਮ ਦਾ ਕਹਿ ਕੇ ਅੱਗੇ ਲਿਆਏ ਸੀਗੇ ਅਤੇ ਹੁਣ ਸਾਡੇ ਨਾਲ ਧੱਕਾ ਕਰ ਲਿਆ, ਰੋਟੀ ਪਾਣੀ ਨਹੀਂ ਚੱਜ ਨਾਲ ਦਿੰਦੇ ਸਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਸੁਮਿਤ ਸ਼ਰਮਾ ਬਾਈ। ਬਾਈ, ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ ਸਰ, ਸਾਨੂੰ ਫਸਾ ਦਿੱਤਾ ਗਿਆ ਬਾਈ। ਜਿੰਨੀ ਮਦਦ ਹੋ ਸਕਦੀ ਸਾਡੀ ਮਦਦ ਕਰੋ ਬਾਈ।
ਪਾਲ ਸਿੰਘ ਦੇ ਨਾਲ ਗੱਲ ਕੀਤੀ। ਦਰਅਸਲ ਫੋਰਟਿਸ ਹਸਪੀਟਲ ਚੋਂ ਸੀਐਮ bhagwant mann ਨੇ ਉਹਨਾਂ ਨੂੰ ਵੀਡੀਓ ਕਾਲ ਕੀਤੀ, ਕਿਸ਼ਤੀਆਂ ਬਣਾਉਣ ਲਈ ਪ੍ਰਿਤਪਾਲ ਸਿੰਘ ਦਾ ਧੰਨਵਾਦ ਕੀਤਾ।
ਕੀ ਹਾਲ ਚਾਲ ਹੈ ਤੁਹਾਡਾ?
ਹੜ੍ਹਾਂ 'ਚ ਕਿਸ਼ਤੀਆਂ ਬਣਾਉਣ ਦੇ ਲਈ ਸ਼ਲਾਘਾ ਕੀਤੀ ਗਈ। ਦਰਅਸਲ ਕਪੂਰਥਲਾ ਦੇ ਰਹਿਣ ਵਾਲੇ ਹਨ ਪ੍ਰਿਤਪਾਲ ਸਿੰਘ।
ਬੜੀ ਵੱਡੀ ਸੇਵਾ ਤੁਸੀਂ ਕਮਾਲ ਕਰਤੀ ਜੀ, ਪਿਆਰ ਮੁਹੱਬਤ। ਪ੍ਰਿਤਪਾਲ ਜੀ, ਸਤਿ ਸ੍ਰੀ ਅਕਾਲ,
ਭਾਈ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਤੁਹਾਡਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਕਿਰਪਾ ਸ਼ੁਕਰ ਹੈ ਜੀ।
ਤੇ ਬੜੀ ਵੱਡੀ ਸੇਵਾ ਤੁਸੀਂ ਕਮਾਲ ਕਰਤੀ ਜੀ, ਪਿਆਰ ਮੁਹੱਬਤ ਵਾਲੀ ਜਿਹੜੀ ਕਿਸ਼ਤੀ ਬਣਾਈ, ਕਮਾਲ ਹੈ ਜੀ।
ਹਾਂਜੀ, ਬਸ ਜੀ ਏਦਾਂ ਹੀ ਆ ਜੀ, ਕੰਮ ਹੀ ਹੋ ਰਿਹਾ ਕੰਮ।
ਇਹਦਾ ਇਹਦਾ ਕਿਸੇ ਪ੍ਰਿਤਪਾਲ ਜੀ ਪ੍ਰਿਤਪਾਲ ਜੀ ਇਹਦਾ ਕੋਈ ਕਿਸੇ ਕਰੰਸੀ 'ਚ ਮੁੱਲ ਨਹੀਂ ਪੈ ਸਕਦਾ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
ਔਰ ਸੌ ਸੌ ਦੇ ਕਰੀਬ ਤੁਸੀਂ ਬਣਾਤੀਆਂ, ਔਰ ਕਿੱਡੀ ਵੱਡੀ ਸੇਵਾ ਤੁਸੀਂ
ਹਾਂਜੀ ਹਾਂਜੀ, ਸੌ ਬਣਾ ਦਿਆ ਜੀ।
ਜੀ। ਤੇ ਗੁਰੂ ਮਹਾਰਾਜ ਨੇ ਪਹਿਲਾਂ ਕਿਰਪਾ ਹੀ ਕੀਤੀ ਹੋਈ ਹੈ ਬਥੇਰੀ, ਤੇ ਉਹਦੇ ਚੋਂ ਤੁਸੀਂ ਜਿਹੜਾ ਦਸਵੰਧ ਕੱਢਿਆ, ਇਹ ਇਹ ਆਲਾ ਨਹੀਂ ਜਾਂਦਾ ਜੀ। ਇਹ ਇਹ ਪੁੰਨ ਜਿਹੜਾ ਇਹ ਤੁਹਾਨੂੰ ਹੋਰ ਉੱਚਾ ਲੈ ਕੇ ਜਾਊਗਾ ਪ੍ਰਿਤਪਾਲ ਜੀ।
ਹਾਂਜੀ ਹਾਂਜੀ।
ਤੇ ਮੈਨੂੰ ਮੈਨੂੰ ਬਹੁਤ ਚੰਗਾ ਲੱਗਿਆ ਕਿ ਕਿਸ ਤਰ੍ਹਾਂ ਦੇ ਲੋਕ ਵੀ ਇੱਥੇ ਇਸ ਧਰਤੀ ਤੇ ਰਹਿੰਦੇ ਨੇ ਕਿ ਆਪਣਾ ਕੰਮ ਛੱਡ ਕੇ ਤੇ ਲੋਕਾਂ ਦੇ ਕੰਮਾਂ 'ਚ, ਲੋਕਾਂ ਦੀ ਸੇਵਾ 'ਚ ਲੱਗ ਗਏ। ਤੇ ਹਾਲਾਂਕਿ ਤੁਸੀਂ ਕਿਸ਼ਤੀਆਂ ਬਣਾਉਂਦੇ ਨਹੀਂ ਸੀ, ਤੁਸੀਂ ਕੰਪਿਊਟਰ ਤੋਂ ਡਿਜ਼ਾਈਨ। ਮੈਂ ਮੈਂ ਸਾਰੀ ਸਟੋਰੀ ਤੁਹਾਡੀ ਪੜ੍ਹੀ ਹੈ ਸਾਰੀ। ਮੈਂ ਰਵੀਸ਼ ਕੁਮਾਰ ਉਹਨਾਂ ਨੇ ਵੀ ਕੀਤੀ ਹੈ, ਮੈਂ ਉਹ ਵੀ ਦੇਖਿਆ ਜੀ। ਤੇ
ਹਾਂਜੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ, ਤੇ ਤੁਸੀਂ ਸਾਰਾ ਆਪਣਾ ਜਿਹੜਾ ਜਿੰਨਾ ਵੀ ਤੁਹਾਡਾ ਅਮਲਾ, ਤੁਹਾਡਾ ਜਿੰਨਾ ਤੁਹਾਡਾ ਮਸ਼ੀਨਾਂ ਸਾਰੀਆਂ ਇੱਕ ਕਿਸ਼ਤੀਆਂ ਤੇ ਲਾਤੀਆਂ, ਔਰ ਜਿਹੜਾ ਤੁਸੀਂ ਨਾਮ ਰੱਖਿਆ ਬਹੁਤ ਵਧੀਆ।
ਹਾਂਜੀ, ਇਹੀ ਚਾਹੀਦਾ ਜੀ ਸਭ ਨੂੰ।
ਜੀ ਜੀ, ਨਹੀਂ ਨਹੀਂ, ਦੇਖੋ ਸੰਕਟ ਆ ਗਿਆ, ਚਲੋ ਕੁਦਰਤ ਦੀ ਮਾਰ ਹੈ, ਕੁਦਰਤ ਅੱਗੇ ਕੋਈ ਜ਼ੋਰ ਨਹੀਂ, ਪਰ ਮਤਲਬ ਜਦੋਂ ਇਹੋ ਜਿਹੇ ਲੋਕ ਧਰਤੀ ਤੇ ਰਹਿੰਦੇ ਨੇ ਤਾਂ ਫਿਰ ਕਿਸੇ ਨਾ ਕਿਸੇ ਰੂਪ ਦੇ ਵਿੱਚ ਰੱਬ ਰਹਿੰਦਾ ਹੀ ਹੈ, ਇੱਥੇ ਹੀ ਰਹਿੰਦਾ। ਉਹ ਆਪ ਤਾਂ ਆਉਂਦਾ ਨਹੀਂ, ਕਿਸੇ ਨਾ ਕਿਸੇ ਰੂਪ 'ਚ ਫਿਰਦਾ ਹੁੰਦਾ। ਕਿਆ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ। ਸੋ ਆਹ ਜਿਹੜਾ ਤੁਸੀਂ ਸੇਵਾ ਕੀਤੀ ਹੈ, ਔਰ ਤੁਸੀਂ ਕਿਹਾ ਜੇ ਹੋਰ ਬਣਵਾਉਣੀ ਆ ਹੋਰ ਬਣਵਾ ਲਿਓ, ਔਰ ਜੇ ਕਿਸੇ ਕਿਸੇ ਹੋਰ ਨੇ ਬਣਾਉਣੀ ਆ, ਮੇਰੇ ਕੋਲੇ ਕੋਈ ਇਹਦਾ ਕਾਪੀਰਾਈਟ ਨਹੀਂ ਹੈਗਾ, ਤੁਸੀਂ ਬਣਾ ਦਿਓ। ਸੋ ਇਹ ਬਹੁਤ ਵੱਡੀ ਸੇਵਾ ਹੈ ਜੀ, ਇਹ ਬਹੁਤ ਇਹਦੀ ਚਰਚਾ ਹੋਈ ਹੈ ਜੀ।
ਹਾਂਜੀ।
ਕਹਿੰਦੇ ਨੇ ਚੰਗੇ ਕੰਮ ਨੂੰ ਉਤਸ਼ਾਹਤ ਕਰਨਾ ਅਤੇ ਉਸ ਨੂੰ ਪ੍ਰੇਰਿਤ ਕਰਨਾ ਤੇ ਉਸ ਨੂੰ ਸਿਫਤ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਹੜ੍ਹਾਂ ਦੇ ਮੁਸ਼ਕਲ ਦੌਰ ਦੇ ਵਿੱਚ ਕਪੂਰਥਲਾ ਦੇ ਹੰਸਪਾਲ ਟਰੇਡਰਸ ਨੇ ਇੱਕ ਮਿੰਨੀ ਜਹਾਜ਼, ਮੈਂ ਕਹਿੰਦਾ ਹਮੇਸ਼ਾ ਇਹੋ ਜਿਹੀਆਂ ਕਿਸ਼ਤੀਆਂ ਬਣਾ ਕੇ ਆਮ ਲੋਕਾਂ ਦੀਆਂ ਜਿਹੜੇ ਹੜ੍ਹ ਪੀੜਤ ਸੀਗੇ ਮਦਦ ਕੀਤੀ ਹੈ। ਉਸ ਮਦਦ ਨੂੰ ਸਿਫਤਿਆ ਹੈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ। ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਇਸ ਪਹਿਲ ਕਦਮੀ ਦੀ ਸ਼ਲਾਘਾ ਕੀਤੀ ਹੈ ਅਤੇ ਪ੍ਰਿਤਪਾਲ ਸਿੰਘ ਜੀ ਨਾਲ ਕੱਲ ਗੱਲਬਾਤ ਵੀ ਕੀਤੀ ਹੈ।
ਪਹਿਲੀ ਤਾਂ ਗੱਲ ਕਿ ਮੁੱਖ ਮੰਤਰੀ ਸਾਹਿਬ ਦਾ ਬਹੁਤ ਧੰਨਵਾਦ ਹੈਗਾ ਵਾ ਕਿ ਉਹ ਹੋਸਪਿਟਲ ਦੇ ਵਿੱਚ ਹੁੰਦਿਆਂ ਹੋਇਆਂ ਵੀ ਉਹਨਾਂ ਨੇ ਯਾਨੀ ਕਿ ਸਾਨੂੰ ਮਾਣ ਬਖਸ਼ਿਆ ਹੈ ਕਿ ਸ਼ਾਬਾਸ਼ੀ ਉਹਨਾਂ ਦੇ ਵੀ। ਅਤੇ ਯਾਨੀ ਕਿ ਬਹੁਤ ਫਖਰ ਮਹਿਸੂਸ ਹੁੰਦਾ ਵਾ ਕਿ ਯਾਨੀ ਕਿ ਇੰਨਾ ਮਾਣ ਦਿੱਤਾ ਹੈ ਕਿ ਕੋਈ ਵਰਡ ਹੀ ਹੈ ਨਹੀਂ ਗੇ ਉਹਦੇ ਵਾਸਤੇ ਨਾ।
ਤੁਸੀਂ ਜਿੱਦਾਂ ਦੱਸਿਆ ਸ਼ਬਦ ਨਹੀਂ ਹੈਗੇ, ਕਿ ਜਿਹੜੇ ਤੁਹਾਨੂੰ ਇਹ ਲੱਗਦਾ ਸੀ ਵੀ ਮੁੱਖ ਮੰਤਰੀ ਸਾਹਿਬ ਵੀ ਕਾਲ ਕਰ ਸਕਦੇ ਨੇ, ਕਿਉਂਕਿ ਅਕਸਰ ਇਹੋ ਜਿਹੇ ਨਾਜ਼ੁਕ ਦੌਰ ਦੇ ਵਿੱਚ ਮੁੱਖ ਮੰਤਰੀ ਮੰਤਰੀ ਵਿਅਸਤ ਨੇ ਆਪਣੇ ਆਪਣੇ ਕਾਰਜਾਂ 'ਚ, ਜਿਵੇਂ ਤੁਸੀਂ ਦੱਸਿਆ ਕਿ ਮੁੱਖ ਮੰਤਰੀ ਸਾਹਿਬ ਵੀ ਜਿਹੜੇ ਹਸਪੀਟਲ 'ਚ ਸੀਗੇ, ਫਿਰ ਵੀ ਉਹਨਾਂ ਨੇ ਕਾਲ ਕੀਤੀ। ਤੁਹਾਨੂੰ ਲੱਗਦਾ ਸੀ ਵੀ ਤੁਹਾਨੂੰ ਇਹੋ ਜਿਹੇ ਕੰਮ ਲਈ ਹੱਲਾਸ਼ੇਰੀ ਮਿਲ ਸਕਦੀ?
ਦੇਖੋ ਜੀ, ਉਹਨਾਂ ਨੂੰ ਮਹਿਸੂਸ ਹੋਇਆ ਹੋਊਗਾ ਕਿ ਐਪਰੀਸ਼ੀਏਟ ਕਰਨਾ ਹੈਗਾ ਵਾ। ਬਾਕੀ ਇਹ ਗੱਲ ਹੈ ਕਿ ਜਿਹੜੀ ਸਿਫਤ ਸਲਾਹ ਹੈਗੀ ਹੈ ਨਾ, ਇਹ ਪਰਮਾਤਮਾ ਦੇ ਰੰਗ ਹੁੰਦੇ ਆ। ਜਦੋਂ ਬੰਦੇ ਨੂੰ ਆਉਣੀ ਹੈਗੀ ਹੈ ਨਾ ਸਿਫਤ ਸਲਾਹ, ਤੇ ਉਹ ਆਪੇ ਜਰੀਏ ਬਣਾ ਦਿੰਦਾ ਸਾਰੇ। ਬਾਕੀ ਸਭ ਤੋਂ ਵੱਡਾ ਰੋਲ ਮੀਡੀਆ ਦਾ ਹੈਗਾ ਵਾ ਕਿ ਜਿਹੜਾ ਇੰਨਾ ਯਾਨੀ ਕਿ ਐਪਰੀਸ਼ੀਏਟ ਕੀਤਾ। ਮੈਂ ਤਾਂ ਉਹਨਾਂ ਦਾ ਧੰਨਵਾਦੀ ਹੈਗਾ ਵਾਂ ਸਾਰਿਆਂ ਤੋਂ ਪਹਿਲਾਂ ਕਿ ਜਿਹੜਾ ਇੱਥੋਂ ਤੱਕ ਸਾਨੂੰ ਪਹੁੰਚਾਇਆ ਵਾ।
ਜੇ ਆਪਾਂ ਗੱਲ ਕਰੀਏ ਕਿ ਪਹਿਲਾਂ ਵੀ ਨਾਜ਼ੁਕ ਦੌਰ ਆਏ, ਕਿਸੇ ਪੁਰਾਣੇ ਨਾਜ਼ੁਕ ਦੌਰ 'ਚ ਵੀ ਤੁਸੀਂ ਇੱਦਾਂ ਸਮਾਜ ਦੀ, ਲੋਕਾਂ ਦੀ ਬਾਂਹ ਫੜੀ ਹੈ?
ਨਹੀਂ, ਬਾਹਾਂ ਆਪਾਂ ਕੌਣ ਫੜਨ ਵਾਲੇ ਹੁੰਦੇ ਆ। ਦੇਖੋ, ਕਿਸਾਨਾਂ ਵਾਸਤੇ ਕਰਦੇ ਆ ਅਤੇ ਕਿਸਾਨ ਆਪ ਦਾਤਾ ਹੈਗਾ ਵਾ ਅਤੇ ਆਪਾਂ ਉਹਨੂੰ ਦਾਨ ਨਹੀਂ ਦੇ ਸਕਦੇ, ਆਪਾਂ ਤਾਂ ਭੇਟ ਕਰ ਸਕਦੇ ਹੈਗੇ ਆ। ਬਾਂਹ ਫੜਨ ਦੀ ਗੱਲ ਨਹੀਂ, ਆਪਣੇ ਫਰਜ਼ ਬਣਦੇ ਹੈਗੇ ਆ, ਸਾਰਿਆਂ ਦੇ ਫਰਜ਼ ਬਣਦਾ ਹੈਗਾ ਆਪਾਂ ਉਹਨਾਂ ਦੇ ਨਾਲ ਖੜੋਈਏ।
ਫਿਰੋਜ਼ਪੁਰ ਦੇ ਪਿੰਡ ਬੱਗੇਆਲਾ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਪਾਣੀ ਕਾਲਾ ਹੋ ਚੁੱਕਿਆ ਹੈ। ਫਸਲਾਂ ਸੜਨ ਕਰਕੇ ਬਦਬੂ ਆ ਰਹੀ ਹੈ ਅਤੇ ਭਿਆਨਕ ਬਿਮਾਰੀਆਂ ਫੈਲਣ ਦਾ ਖਤਰਾ ਪੈਦਾ ਹੋ ਗਿਆ ਹੈ।
ਫਿਰੋਜ਼ਪੁਰ ਦੇ ਵਿੱਚ ਅਸੀਂ ਮੌਜੂਦ ਹਾਂ। ਫਿਰੋਜ਼ਪੁਰ ਦੇ ਪਿੰਡ ਇਸ ਵੇਲੇ ਬੱਗੇ ਵਾਲਾ ਪਿੰਡ ਹੈ, ਜਿਹੜਾ ਜਮਾਂ ਦਰਿਆ ਦੀ ਫਾਟ ਦੇ ਨਾਲ ਲੱਗਦਾ। ਹੁਣ ਇੱਥੇ ਤੇ ਤੁਹਾਨੂੰ ਹਾਲਾਤ ਦਿਖਾ ਦਿੰਨੇ ਆ, ਹਲੇ ਵੀ ਪਾਣੀ ਕਈ ਕਈ ਫੁੱਟ ਤੁਹਾਨੂੰ ਨਜ਼ਰ ਆਏਗਾ ਔਰ ਜਿਹੜੇ ਘਰ ਇਸ ਵੇਲੇ ਨਾਲ ਲੱਗਦੇ ਨੇ, ਪਿੰਡ ਨਾਲ ਲੱਗਦੇ ਨੇ, ਉਹਨਾਂ ਦੇ ਹਾਲਾਤ ਵੇਖ ਲਓ। ਪਾਣੀ ਜਮਾਂ ਕਾਲਾ ਹੋ ਚੁੱਕਿਆ। ਵਿਨੋਦ, ਇੱਧਰ ਪਾਣੀ ਦੀਆਂ ਤਸਵੀਰਾਂ ਦਿਖਾਓ ਇੱਕ ਵਾਰੀ। ਪਾਣੀ ਬਿਲਕੁਲ ਕਾਲਾ ਹੋ ਚੁੱਕਿਆ ਔਰ ਜਿਹੜੀ ਅਸੀਂ ਇੱਥੇ ਇੱਥੇ ਖੜਨਾ ਵੀ ਮੁਸ਼ਕਲ ਹੈ ਜੀ, ਇੰਨੀ ਗੰਦੀ ਸਮੈਲ ਆ ਰਹੀ ਹੈ ਕਿਉਂਕਿ ਪਾਣੀ ਦੇ ਵਿੱਚ ਝੋਨੇ ਜਿਹੜੇ ਸੀਗੇ ਉਹ ਖਰਾਬ ਹੋ ਗਏ, ਫਸਲਾਂ ਖਰਾਬ ਹੋ ਗਈਆਂ ਔਰ ਪਿੱਛੋਂ ਪਤਾ ਨਹੀਂ ਕਿੰਨੇ ਕੁ ਜੀਵ ਜੰਤੂ ਜਿਹੜੇ ਮਰ ਕੇ ਵਿੱਚ ਆਏ ਨੇ ਉਹਨਾਂ ਦੇ ਕਰਕੇ। ਔਰ ਉੱਤੋਂ ਹੁਣ ਇਸ ਪਾਣੀ ਦੇ ਵਿੱਚ ਸਾਰੇ ਦੇ ਵਿੱਚ ਮੱਛੀ ਹੀ ਮੱਛੀ ਹੋ ਗਈ ਹੈ। ਹੁਣ ਇੱਥੇ ਬਹੁਤ ਬਰੀਕ ਮੱਛੀ ਪੈਦਾ ਹੋ ਰਹੀ ਹੈ, ਕਿਤੇ ਵੱਡੀ ਮੱਛੀ ਹੈ, ਕਿਤੇ ਬਰੀਕ, ਤੇ ਜਿੰਨੀ ਇਹ ਮੱਛੀ ਹੈ ਇਹਦੇ ਚੱਲਦਿਆਂ ਇੱਥੇ ਪਾਣੀ ਦੇ ਵਿੱਚ ਬਹੁਤ ਸਮੈਲ ਹੋ ਗਈ ਹੈ। ਪਾਣੀ ਦੇ ਹਾਲਾਤ ਤੁਸੀਂ ਦੇਖ ਲਓ, ਤੁਹਾਨੂੰ ਲੱਗਦਾ ਕਿ ਇਹ ਪਾਣੀ ਦੇ ਵਿੱਚੋਂ ਜੇ ਕੋਈ ਇੱਕ ਵਾਰੀ ਲੰਘ ਜੇ ਤੇ ਉਹ ਬਿਮਾਰੀ ਤੋਂ ਬਚ ਸਕੇਗਾ? ਬਿਲਕੁਲ ਕਾਲਾ ਪਾਣੀ, ਇਹ ਸਜਾਏ ਕਾਲਾ ਪਾਣੀ ਕਿੰਨੇ ਦਿਨ ਭੁਗਤਣਗੇ ਤੇ ਕਿਵੇਂ ਇਸ ਤੋਂ ਖਹਿੜਾ ਛੁੱਟੇਗਾ? ਕਿਉਂਕਿ ਇਹ ਪਾਣੀ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਭਿਆਨਕ ਬਿਮਾਰੀਆਂ ਦਾ ਵੱਡਾ ਕਾਰਨ ਬਣ ਸਕਦਾ। ਪਿੰਡ ਵਾਲੇ ਲੋਕ ਇੱਥੇ ਮੌਜੂਦ ਨੇ ਔਰ ਲਗਾਤਾਰ ਜਿਹੜੇ ਸਮਾਜ ਸੇਵੀ ਜਾਂ ਮਦਦ ਦੇ ਲਈ ਇਹਨਾਂ ਲੋਕਾਂ ਦੇ ਲਈ ਆ ਰਹੇ ਨੇ, ਤਾਂ ਕੋਈ ਕੁਛ ਲੈ ਕੇ ਆਉਂਦਾ, ਕੋਈ ਕੁਛ ਲੈ ਕੇ ਆਉਂਦਾ, ਇਹਨਾਂ ਦਾ ਹਾਲ ਜਾਣਨ ਦੇ ਲਈ ਲੋਕ ਆਉਂਦੇ ਨੇ। ਤਾਂ ਵੀਰ ਹੋਣੀ ਨੇ। ਵੀਰ, ਮੈਂ ਦੇਖ ਰਿਹਾ ਕਿ ਹੁਣ ਤਾਂ ਇੱਥੇ ਪਾਣੀ 'ਚ ਸਮੈਲ ਬੜੀ ਗੰਦੀ ਹੋ ਗਈ ਆ ਤੇ ਤੁਸੀਂ ਇੱਥੇ ਵਿੱਚ ਹੀ ਰਹੀ ਜਾਂਦੇ ਆ।
ਹਾਂਜੀ ਬਾਈ ਜੀ, ਕੀ ਕਰੀਏ, ਮਜਬੂਰੀ ਆ, ਪਸ਼ੂ ਆਪਣੇ ਇੱਥੇ ਤੇ ਘਰ ਛੱਡ ਕੇ ਨਹੀਂ ਜਾ ਸਕਦੇ। ਬੜੀ ਸਮੈਲ ਆਉਂਦੀ ਤੇ ਵੀ ਬੁਖਾਰ ਜਿਹਾ ਜਿਵੇਂ ਬੁਖਾਰ ਜਿਹਾ ਰਹਿਣ ਲੱਗ ਪਿਆ ਵੀ ਜ਼ਿਆਦਾ ਤਾਂ ਸਮੈਲ ਤੇ ਗੰਦਾ ਪਾਣੀ ਹੈ।
ਬਾਈ ਜੀ, ਉਹ ਨੁਕਸਾਨ ਤੋਂ ਬਚੇ ਕਿਉਂਕਿ ਆਹ ਜਿਵੇਂ ਆਹ ਦੇਖਿਆ ਮੈਂ ਕਿੰਨੇ ਕਮਰੇ ਡਿੱਗੇ ਪਏ ਆ, ਅੱਗੇ ਤੁਹਾਡੇ ਬਾਕੀ ਹੋਰ ਕਿੰਨਾ ਕੁ ਦਾ ਨੁਕਸਾਨ ਹੋਇਆ?
ਬੜਾ ਨੁਕਸਾਨ ਹੋਇਆ ਬਾਈ ਜੀ, ਕਮਰਿਆਂ ਦੀਆਂ ਨੀਆਂ ਵੀ ਬਹਿ ਗਈਆਂ ਥੱਲੇ, ਨੀਆਂ 'ਚ ਪਾਣੀ ਪੈ ਗਿਆ ਏ, ਕਿਉਂਕਿ ਇਹ ਪ- ਭਲਿਆਂ ਜ਼ਮਾਨੇ ਦੀਆਂ ਬਣੀਆਂ ਵੀ ਪੁਰਾਣੇ ਕਮਰੇ ਆ, ਦੇਖੋ ਹਾਲਾਤ ਵੀ ਸਾਰੇ ਵੀ ਬੜਾ ਕੁਛ ਤਬਾਹ ਕਰ ਗਿਆ ਪਾਣੀ।
ਮੰਦੇ ਹਾਲਾਤ ਨੇ। ਪਿੱਛੇ ਕੁਝ ਬੀਬੀਆਂ ਨੇ, ਪਹਿਲਾਂ ਬੀਬੀਆਂ ਦੀ ਗੱਲ ਸੁਣ ਲਈਏ। ਤਾਂ ਬੀਬੀਆਂ ਨੇ ਤਾਂ ਬਹੁਤ ਕੁਝ ਹੰਢਾਇਆ। ਬੀਬੀ, ਬੰਦੇ ਤਾਂ ਫਿਰ ਵੀ ਕਿਵੇਂ ਨਾ ਕਿਵੇਂ ਕੱਟ ਜਾਂਦੇ, ਬੀਬੀਆਂ ਦੇ ਲਈ ਬੜੀਆਂ ਚੁਣੌਤੀਆਂ। ਤੁਸੀਂ ਘਰ ਵੀ ਚਲਾਉਣਾ ਹੈ, ਇਹਨਾਂ ਹਾਲਾਤਾਂ 'ਚ ਚੁੱਲ੍ਹਾ ਵੀ ਬਾਲਣਾ ਹੈ, ਪਰਿਵਾਰ ਵੀ ਸਾਂਭਣਾ ਹੈ, ਕਿਹੋ ਜਿਹੇ ਹਾਲਾਤ ਨੇ ਤੁਹਾਡੇ?
ਬਹੁਤ ਔਖਾ ਪੁੱਤ, ਸਾਨੂੰ ਤਾਂ ਬਹੁਤਾ ਹੀ ਜ਼ਿਆਦਾ ਔਖਾ, ਤੇ ਕੀ ਕਰੀਏ ਹੁਣ ਫਿਰ? ਜੇ ਹੁਣ ਘਰ ਛੱਡਦੇ ਆ ਤੇ ਜੇ ਕੋਈ ਨਸ਼ੇ ਵਾਲੇ ਆਉਂਦੇ ਤੇ ਉਹ ਜਿਹੜਾ ਕੋਈ ਕੌਲੀ ਭਾਂਡਾ ਤੇ ਉਹ ਲੈ ਜਾਣਗੇ, ਤੇ ਫਿਰ ਸਾਡਾ ਕੀ ਹਾਲ ਆ? ਹੈਂ,
ਪਰ ਬੀਬੀ ਆ ਤਾਂ ਮੈਂ ਦੇਖ ਰਿਹਾ, ਵੇਖ ਜਿਵੇਂ ਆ ਕੰਧਾਂ ਡਿੱਗ ਪਈਆਂ, ਕਮਰਾ ਡਿੱਗ ਪਿਆ, ਉਧਰ ਆ ਕਾਲਾ ਪਾਣੀ ਹੈ, ਮੁਸ਼ਕ ਆਈ ਜਾਂਦਾ, ਇੱਥੇ ਕਿਵੇਂ ਰਹੋਗੇ?
ਮਾਰੀ ਦੇ ਹੀ ਰਹਿਣਾ ਪੈਂਦਾ ਪੁੱਤ, ਕੀ ਕਰੀਏ, ਬਹੁਤ ਔਖਾ ਕੰਮ।
ਤਾਂ ਇਹ ਹਾਲਾਤ ਨੇ ਜੀ, ਪਰ ਇਹ ਲੋਕ ਬੜੇ ਸਬਰ ਵਾਲੇ ਨੇ, ਵਾਹਿਗੁਰੂ ਦਾ ਭਾਣਾ ਮੰਨਣ ਵਾਲੇ ਨੇ। ਕਹਿੰਦੇ ਨੇ ਕਿ ਦਵਾਈ ਦੱਪਾ ਲੈ ਲਈਦਾ ਤੇ ਫਿਰ ਤੁਰੇ ਫਿਰਦੇ। ਬਾਈ ਜੀ, ਤੁਸੀਂ ਤਾਂ ਰੋਜ਼ ਆਉਣੇ ਆ ਇੱਥੇ ਇਹਨਾਂ ਦੇ ਹਾਲਾਤ ਵੇਖਣ, ਮੈਂ ਦੇਖਿਆ ਤੁਸੀਂ ਉੱਥੇ ਲੰਗਰ ਲਾਇਆ ਵਾ ਸੀਗਾ।
ਹਾਂਜੀ,
ਅੱਛਾ, ਇਹਨਾਂ ਦੇ ਹਾਲਾਤ ਵੇਖ ਕੇ ਬਾਈ ਜੀ ਆਪਾਂ ਤਾਂ ਥੋੜੀ ਦੇਰ ਲਈ ਆਏ ਆ, ਆਪਣੇ ਲਈ ਔਖਾ ਹੋਇਆ ਪਿਆ, ਤੇ ਇਹਨਾਂ ਵਿਚਾਰਿਆਂ ਨੇ ਤਾਂ ਇੱਥੇ ਹੀ ਦਿਨ ਰਾਤ ਕੱਟਣਾ।
ਦੇਖੋ ਜੀ, ਇਹ ਜਿਹੜੇ ਲੋਕ ਆ, ਇਹਨਾਂ ਨੇ ਪਹਿਲਾਂ ਦੋ ਹਜ਼ਾਰ ਤੇਈ ਚ ਬੜੀ ਵੱਡੀ ਪ੍ਰੋਬਲਮ ਇਹਨਾਂ ਨੇ ਦੇਖੀ ਆ। ਉਦੋਂ ਵੀ ਇਹਨਾਂ ਨੂੰ ਘਰ ਢਹਿ ਗਏ, ਫਿਰ ਵੀ ਇਹਨਾਂ ਰੱਬ ਦਾ ਸ਼ੁਕਰ ਕਰਕੇ ਆਪਦਾ ਅੱਗੇ ਜ਼ਿੰਦਗੀ ਬਸਰ ਕੀਤੀ। ਫਿਰ ਉਸ ਤੋਂ ਬਾਅਦ ਪਿੱਛੇ ਜਿਹੇ ਇੱਕ ਸੰਧੂਰ ਆਪਰੇਸ਼ਨ ਚੱਲਿਆ, ਉਹਦੇ ਵਿੱਚ ਵੀ ਸਭ ਤੋਂ ਵੱਧ ਜੇ ਲੋਕਾਂ ਨੂੰ ਅਸਰ ਹੋਇਆ, ਇਹਨਾਂ ਨੂੰ ਇਹਨਾਂ ਦੇ ਵਿੱਚ ਮਨ ਦਾ ਜਿਹੜਾ ਡਰ ਦਾ ਪੈ ਸੀ ਇਹਨਾਂ ਲੋਕਾਂ 'ਚ ਆਇਆ। ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਤਾਂ ਉਸ ਤੋਂ ਜ਼ਿਆਦਾ ਪਾਣੀ ਆ ਗਿਆ। ਹੁਣ ਆਪਾਂ ਦੇਖਿਆ, ਪਹਿਲਾਂ ਤਾਂ ਇਹਨਾਂ ਨੂੰ ਸਾਫ਼ ਪਾਣੀ ਜਿਹੜਾ ਹੜ੍ਹ ਦੇ ਹੜ੍ਹ ਦੇ ਪਾਣੀ ਨੇ ਮਾਰ ਮਾਰੀ, ਹੁਣ ਆ ਕਾਲਾ ਪਾਣੀ ਆ ਜਿਹੜਾ ਤੁਸੀਂ ਕਹਿ ਰਹੇ ਵਿੱਚ ਇੰਨੀ ਮੱਛੀ ਆ ਗਈ ਆ, ਉਹ ਜਿਹਦੇ ਤੋਂ ਲੜਾਈ ਜਿਹੜੀ ਇਹਨਾਂ ਦੀ ਅਸਲੀ ਇਹਨਾਂ ਦੀ ਜ਼ਿੰਦਗੀ ਜਿਹੜੀ ਨੁਕਸਾਨ ਹੁਣ ਸ਼ੁਰੂ ਹੋਣੀ ਆ, ਕਿਉਂਕਿ ਹੁਣ ਜਦੋਂ ਪਾਣੀ ਲਹਿ ਗਿਆ, ਘਰ ਢਹਿ ਗਏ, ਮੌਤਾਂ ਇੱਥੇ ਇਸ ਪਿੰਡ ਵਿੱਚ ਇੱਕ ਤਾਂ ਕੱਲ ਪਾਣੀ ਨਾਲ ਡੁੱਬ ਕੇ ਮੌਤ ਹੋ ਗਈ, ਇੱਕ ਥੋੜੇ ਦਿਨ ਪਹਿਲਾਂ ਇੱਕ ਲੜਕੀ ਸੀ ਜਿਹਦੀ ਸੱਪ ਲੜ ਕੇ ਮੌਤ ਹੋ ਗਈ। ਦੇਖੋ, ਦੋ ਤਿੰਨ ਘਰ ਤਾਂ ਇਸੇ ਜਿੱਥੇ ਆਪਾਂ ਖੜੇ ਆ ਇਸੇ ਹੀ ਮੌਤਾਂ ਹੋ ਗਈਆਂ। ਹੋਰ ਸਾਡੇ ਪਿੰਡਾਂ ਦੇ ਵਿੱਚ ਜਿਵੇਂ ਬੰਡਾਲੇ 'ਚ ਉਧਰ ਵੀ ਇੱਕ ਦੋ ਮੌਤ ਹੋ ਗਈ ਆ, ਇਸ ਕਾਲੇ ਕੇ ਠਾੜ ਆ ਸਾਰੇ ਇਹਨਾਂ ਦੇ ਵਿੱਚ। ਇੱਕ ਤਾਂ ਸਭ ਤੋਂ ਵੱਡੀ ਸਮੱਸਿਆ ਜਦੋਂ ਪਾਣੀ ਲਹਿ ਗਿਆ ਨੇ, ਜ਼ਮੀਨਾਂ ਬਹੁਤ ਖਰਾਬ ਹੋਣਗੀਆਂ, ਘਰ ਤਾਂ ਖਰਾਬ ਹੋਣੇ ਹੀ ਹੋਣੇ ਆ, ਨਾਲ ਜਿਹੜੀ ਇਸ ਏਰੀਏ 'ਚ ਜ਼ਮੀਨ ਦਾ ਬਹੁਤ ਵੱਡਾ ਨੁਕਸਾਨ ਹੁੰਦਾ, ਕਿਉਂਕਿ ਦੋ ਹਜ਼ਾਰ ਤੇਈ 'ਚ ਵੀ ਬੜਾ ਵੱਡਾ ਨੁਕਸਾਨ ਹੋਇਆ ਸੀਗਾ। ਹੁਣ ਤੇ ਇਹ ਆ ਵੀ ਸਾਡਾ ਜਿਹੜਾ ਅੱਜ ਤੱਕ ਆਪਾਂ ਸਾਰਿਆਂ ਰਲ ਮਿਲ ਕੇ ਕੁਝ ਜਥੇਬੰਦੀਆਂ ਸਹਿਯੋਗ ਕੀਤਾ, ਆਪਣੇ ਆਂਢ ਗੁਆਂਢ ਭੈਣ ਭਰਾਵਾਂ, ਜਿਵੇਂ ਅਸੀਂ ਲੰਗਰ ਲਾਇਆ ਜਿੱਥੇ ਹੁਣ ਅਗਨ ਬੋਰਡ ਦਿੱਤਾ ਇੱਥੇ ਐਮਐਲਏ ਪਿੰਕੀ ਜੀ ਵੱਲੋਂ, ਉਹਨਾਂ ਅਗਨ ਵੀ ਜੋ ਅਸੀਂ ਕਰ ਸਕਦੇ ਹਾਂ ਅਸੀਂ ਵੀ ਕੀਤਾ।
ਕਿ ਇੱਥੇ ਤਾਂ ਬਰਬਾਦੀ ਦੀਆਂ ਤਸਵੀਰਾਂ, ਹਰ ਪਾਸੇ ਕਾਲਾ ਪਾਣੀ। ਕਿੰਨੇ ਦਿਨ ਇਹ ਚੁਣੌਤੀਆਂ ਇਸੇ ਤਰ੍ਹਾਂ ਇਹਨਾਂ ਲੋਕਾਂ ਦੇ ਸਾਹਮਣੇ ਰਹਿਣਗੀਆਂ ਤੇ ਕਦੋਂ ਸੁੱਖ ਦਾ ਸਾਹ ਆਏਗਾ? ਹੁਣ ਉਮੀਦਾਂ ਸਮਾਜ ਸੇਵੀ ਸੰਸਥਾਵਾਂ ਤੇ ਉਹਨਾਂ ਦਾਨੀਆਂ ਤੋਂ ਜਿਹੜੇ ਅੱਜ ਵੱਡਾ ਦਿਲ ਵਿਖਾਉਂਦਿਆਂ ਮਦਦ ਦੇ ਹੱਥ ਅੱਗੇ ਵਧਾ ਰਹੇ ਨੇ, ਤੇ ਜ਼ਿੰਮੇਵਾਰੀ ਸਰਕਾਰ ਦੀ ਕਿ ਤੁਹਾਨੂੰ ਕੱਲੇ ਕੱਲੇ ਘਰ ਤੱਕ ਪਹੁੰਚ ਕਰਕੇ ਇਹਨਾਂ ਦੇ ਘਰ ਦੁਬਾਰਾ ਵਸਣ ਜੋਗੇ ਕਰਨ ਦੀ ਜ਼ਿੰਮੇਵਾਰੀ ਚੱਕਣੀ ਪੈਣੀ ਹੈ।